ਸਵੇਰੇ ਤੜਕਸਾਰ ਡੇਰਾ ਬਾਬਾ ਨਾਨਕ ਦੇ ਕਰਤਾਰਪੁਰ ਸਾਹਿਬ ਕੋਰੀਡੋਰ ਰੋਡ ਉੱਤੇ ਮੋਟਰਸਾਈਕਲ ਨੂੰ ਬਚਾਉਣ ਦੇ ਚੱਕਰ 'ਚ ਇੱਕ ਕਾਰ ਬੇਕਾਬੂ ਹੋ ਕੇ ਡਿਵਾਈਡਰ ਦੇ ਲੱਗੇ ਖੰਭੇ ਨਾਲ ਟਕਰਾਉਣ ਤੇ ਭਿਆਨਕ ਹਾਦਸਾ ਹੋਇਆ। ਕਾਰ ਸਵਾਰ 20 ਅਤੇ 22 ਸਾਲਾਂ ਦੇ ਦੋ ਨੌਜਵਾਨ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਪਿੰਡ ਰਾਏ ਚੱਕ ਦੇ ਦੱਸੇ ਜਾ ਰਹੇ ਨੇ। ਐਕਸੀਡੈਂਟ ਤੋਂ ਬਾਅਦ ਜਦ ਸਥਾਨਕ ਲੋਕਾਂ ਨੇ ਦੋਵਾਂ ਨੂੰ ਸਿਵਲ ਹਸਪਤਾਲ ਡੇਰਾ ਬਾਬਾ ਨਾਨਕ ਵਿਖੇ ਪਹੁੰਚਾਇਆ ਤਾਂ ਡਾਕਟਰਾਂ ਨੇ ਮੁੱਢਲੀ ਜਾਂਚ ਤੋਂ ਬਾਅਦ ਉਹਨਾਂ ਨੂੰ ਗੁਰਦਾਸਪੁਰ ਲਈ ਰੈਫਰ ਕਰ ਦਿੱਤਾ, ਕਿਉਂਕਿ ਦੋਵਾਂ ਵਿੱਚੋਂ ਇੱਕ ਨੌਜਵਾਨ ਨੂੰ ਗੰਭੀਰ ਸੱਟਾਂ ਲੱਗੀਆਂ ਸਨ।
ਜੀ, ਆਪਣਾ ਪਹਿਲਾਂ ਪਿੰਡ ਕਿਹੜਾ ਵਾ?
ਨਾਮ ਮੁਸਕਾਨ ਜੀ। ਪਿੰਡ ਪੱਖ ਕਟਾਲੀ ਸਾਹਿਬ।
ਆ ਹੁਣ ਇੱਕ ਜ਼ਬਰਦਸਤ ਹੋਇਆ।
ਇਹ ਆਂਡੇ ਸੀ ਕੋਰੀਡੋਰ ਵੱਲੋਂ, ਇੰਨਾ ਨਹੀਂ ਪਤਾ ਇਹਨਾਂ ਨੇ ਕੁਝ ਖਾਦਾ ਜਾਂ ਨਹੀਂ ਖਾਦਾ। ਇਹਨਾਂ ਨੇ ਬ੍ਰੇਕਾਂ ਇਹਨਾਂ ਕੋਲ ਲੱਗਣ ਨਹੀਂ ਡਈਆਂ। ਇਹਨਾਂ ਨੇ ਇੱਥੇ ਲਿਆ ਖਿਲਾਰੀ, ਇਹਨਾਂ ਖਲੋਤੀ ਨਹੀਂ। ਇਹਨਾਂ ਨੇ ਮੁੜ ਕੇ ਸਾਈਡ ਮਾਰੀ, ਇਹਨਾਂ ਨੇ ਮੁੜ ਕੇ ਗੱਡੀ ਵੀ ਮੋੜੀ, ਇਹਨਾਂ ਕੋ ਨਹੀਂ ਮੁੜੀ। ਇਹਨਾਂ ਨੇ ਗਾੜੀ ਟਪਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਕੋ ਗਾੜੀ ਟੋਆ ਸੀ, ਟੋਵੇ ਚ ਨਿਕਲੀ ਨਹੀਂ। ਇਹਨਾਂ ਨੇ ਫੇਰ ਗਾੜੀ ਕੀਤੀ ਤੇ ਉਹ ਪਲਟ ਗਈ ਸੀ। ਫਿਰ ਉਹ ਥੰਬੇ ਨਾਲ ਵੱਜੇ ਤੇ ਭਾਜੀ, ਤੇ ਫਿਰ ਉਹਨਾਂ ਕੋ ਗੱਡੀ, ਉਹ ਥੰਬਾ ਇਹਨਾਂ ਦੀ ਗੱਡੀ ਤੇ ਡਿੱਗ ਗਿਆ ਤੇ ਉਹਦੇ ਨਾਲ ਪਲਟ ਗਈ। ਇੱਕ ਭਾਈ ਜਿਹੜੇ ਇੱਧਰ ਬੈਠੇ ਪਰ ਇੱਧਰਲੀ ਸਾਈਡ ਤੇ, ਉਹ ਤੇ ਬਚ ਗਏ, ਉਹਨਾਂ ਕੋ ਹੌਲੀ ਹੌਲੀ ਨਿਕਲ ਗਏ। ਉਹਨਾਂ ਸਿਰ ਪਾਟਾ ਥੋੜਾ ਜਿਹਾ ਉਹਨਾਂ ਕੋ।
ਕਿੰਨੇ ਜਣੇ ਗੱਡੀ ਵਿੱਚ ਸਵਾਰ ਸੀਗੇ?
ਇਹ ਦੋ ਜਣੇ ਸੀ।
ਇਹ ਗੱਡੀ ਕਿੱਧਰੋਂ ਆ ਰਹੀ ਸੀ?
ਇਹ ਗੱਡੀ ਇਸ ਸਾਈਡ ਆ ਰਹੀ।
ਆ ਕੋਰੀਡੋਰ ਵਾਲੇ ਬੰਨੋਂ ਆ ਰਹੀ ਸੀ?
ਹਾਂਜੀ, ਇੱਧਰ ਆਉਣ ਡਈ ਸੀ, ਇੱਥੇ ਆਣ ਕੇ ਹੋਇਆ ਇਦਾਂ।
ਤੇ ਤੁਸੀਂ? ਬਚਾਓ।
ਹਾਂਜੀ, ਮੈਂ ਆਵਾਜ਼ ਮਾਰੀ ਤੇ ਪਰ ਕਿਸੇ ਨੇ ਸੁਣੀ ਨਹੀਂ ਤੇ ਕੋਈ ਖਲੋਣ ਨਹੀਂ ਸੀ ਡਿਆ। ਫਿਰ ਉੱਥੇ ਅੰਕਲ ਖਲੋਤੇ ਸੀ ਤੇ ਮੈਂ ਅੰਕਲ ਨੂੰ ਕਿਹਾ, ਤੁਸੀਂ ਖਿਲਾਰੋ। ਫਿਰ ਉਧਰੋਂ ਅੰਕਲ, ਇੱਧਰੋਂ ਗੱਡੀ ਜਾਣ ਡਈ ਉਧਰ ਨੂੰ, ਫਿਰ ਉਹਨਾਂ ਨੇ ਖਿਲਾਰਿਆ ਤੇ ਫਿਰ ਉਹਨਾਂ ਨੂੰ ਪਤਾ ਲੱਗਾ। ਫਿਰ ਇੱਥੇ ਮੌਕੇ ਤੇ ਉਹ ਆਏ ਤੇ ਫਿਰ ਉਹਨਾਂ ਨੇ ਬਚਾਇਆ। ਇੱਕ ਜਣਾ ਤੇ ਨਿਕਲ ਗਿਆ ਇੱਧਰਲੇ ਪਾਸੇ ਜਿਹੜਾ ਬੈਠਾ। ਜਿਹੜੇ ਡਰਾਈਵਰ ਭਾਜੀ ਨਾ, ਗੱਡੀ ਪਲਟ ਗਈ, ਉਹ ਉਹਨਾਂ ਦੇ ਉੱਤੇ ਸਾਰੇ ਸ਼ੀਸ਼ੇ ਸ਼ੂਸ਼ੇ ਵੱਜ ਗਏ ਸੀ।
ਐਂਬੂਲੈਂਸ ਆ ਕਿ
ਐਂਬੂਲੈਂਸ ਤੇ ਆਈ ਨਹੀਂ ਸੀ ਨਾ।
ਐਂਬੂਲੈਂਸ ਆਈ ਨਹੀਂ ਹੈਗੀ?
ਹਾਂਜੀ, ਐਂਬੂਲੈਂਸ ਨਹੀਂ ਆਈ। ਫਿਰ ਅੰਕਲ ਫੌਜੀ ਦੀ ਗੱਡੀ ਸੀ, ਉਹਨਾਂ ਨੇ ਖੜਿਆ ਉਹਨਾਂ ਨੂੰ ਹਸਪੀਟਲ 'ਚ। ਫਿਰ ਮੌਕੇ ਤੇ ਉਹਨਾਂ ਨੇ ਘਰਦਿਆਂ ਨੂੰ ਫੋਨ ਕੀਤਾ, ਘਰ ਦੇ ਨਹੀਂ ਅਜੇ ਆਏ, ਉਹ ਹੁਣ ਹਸਪੀਟਲ 'ਚ ਹੀ ਆ ਤੇ ਬਾਈ ਉਹਨਾਂ ਦੀ ਬਚਣ ਦਾ ਚਾਂਸ ਨਹੀਂ ਆ। ਉਹਨਾਂ ਨੂੰ ਪਤਾ ਨਹੀਂ ਲੱਗਾ। ਉਹ ਮੈਂ ਠਾਂ ਹੋ ਕੇ ਵੇਖਿਆ ਤੇ ਫਿਰ ਕਹਿੰਦੇ ਕਿ ਹਾਂ, ਮੈਂ ਦੱਸਿਆ, ਮੈਂ ਕਿਹਾ ਭਾਜੀ ਤੁਸੀਂ ਕਹਿਣ ਦੇ ਵਿੱਚ ਨਹੀਂ ਕੋਈ ਹੈਗਾ। ਮੈਂ ਕਿਹਾ ਭਾਜੀ ਉਹਨਾਂ ਦੀ ਬਾਂਹ ਲਮਕਣ ਡਈ ਠਾਂ ਨੂੰ, ਉਹਨਾਂ ਦੀ ਗੱਡੀ 'ਚ ਕੋਈ ਜ਼ਰੂਰ ਹੈਗਾ ਵਾ। ਜਦੋਂ ਉਹਨਾਂ ਨੇ ਗੱਡੀ ਪਲਟੀ ਸੀ, ਫਿਰ ਸਾਰੇ ਜਾਣੇ ਇੱਥੇ ਇਕੱਠੇ ਹੋਏ, 10-15 ਜਾਣੇ, ਉਹਨਾਂ ਨੇ ਗੱਡੀ ਸਿੱਧੀ ਕਰਕੇ ਫਿਰ ਉਹਨਾਂ ਨੂੰ ਵਿੱਚੋਂ ਕੱਢਿਆ।
ਭਾਜੀ, ਭਤੀਜਾ ਸੀ ਮੇਰਾ, ਸਵੇਰੇ ਗੱਡੀ ਲੈ ਕੇ ਆਇਆ ਜੀ ਤੇ ਇੱਕ ਨਾਲ ਇਹਦਾ ਦੋਸਤ ਸੀ। ਪਤਾ ਨਹੀਂ, ਸਾਨੂੰ ਤਾਂ ਪਤਾ ਨਹੀਂ ਕਿਹੜੇ ਵੇਲੇ ਮਤਲਬ ਇੱਥੇ ਆ ਗਏ ਨੇ। ਤੇ ਇਹ ਬਾਅਦ 'ਚ ਸਾਨੂੰ ਮਤਲਬ ਘੰਟੇ ਡੇਢ ਘੰਟੇ ਬਾਅਦ ਫੋਨ ਆਇਆ ਵੀ ਗੱਡੀ ਦਾ ਐਕਸੀਡੈਂਟ ਹੋ ਗਿਆ ਜੀ। ਤੇ ਅਸੀਂ ਆਣ ਕੇ ਵੇਖਿਆ ਜੀ, ਗੱਡੀ ਪੂਰੀ ਲੋਸ ਹੋਈ ਹੈ।
ਮੇਰੇ ਕੋਲ ਨਾ ਐਕਸੀਡੈਂਟ ਕੇਸ ਆਏ ਨੇ। ਦੋ ਬੱਚੇ ਸੀਗੇ, ਇੱਕ 20 ਸਾਲ ਦਾ ਹੈ ਤੇ ਇੱਕ 22 ਸਾਲ ਦਾ ਹੈ। ਤੇ ਆਹ ਕੋਰੀਡੋਰ ਜੰਕਸ਼ਨ ਤੇ ਐਕਸੀਡੈਂਟ ਹੋਇਆ, ਕੋਈ ਸਾਈਡ ਮਾਰ ਗਿਆ। ਬੱਚੇ ਕਾਫੀ ਸੀਰੀਅਸ ਸੀਗੇ। ਆਪਾਂ ਫਸਟ ਏਡ ਦੇ ਕੇ ਉਹਨਾਂ ਨੂੰ 108 ਐਂਬੂਲੈਂਸ ਤੇ ਹੀ ਇੱਥੇ ਲਿਆਂਦਾ ਸੀਗਾ ਤੇ 108 ਤੇ ਹੀ ਅੱਗੇ ਆਪਾਂ ਉਹਨਾਂ ਨੂੰ ਸਿਵਲ ਹਸਪੀਟਲ ਗੁਰਦਾਸਪੁਰ ਰੈਫਰ ਕੀਤਾ। ਸੀਰੀਅਸ ਹੈਗੇ ਬੱਚੇ।